ਹਾਂਜੀ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਆਪਾਂ ਅੱਜ ਫੇਰ ਹੈਗੇ ਆ ਇਸ ਟਾਈਮ ਭੋਗਪੁਰ, ਤੇ ਆਪਾਂ ਭੋਗਪੁਰ ਉਸੇ ਥਾਂ ਤੇ ਆ ਜਿਸ ਥਾਂ ਤੇ ਪਹਿਲਾਂ ਸੀਗੇ, ਠੀਕ ਆ ਜੀ। ਤੇ ਆਪਾਂ ਅੱਜ ਲੱਗੇ ਹੈਗੇ ਆ ਥੱਲਿਓਂ ਸੀਟ ਦੇ ਜਿਹੜੇ ਪਾਈਪ ਜਾਂਦੇ ਆ, ਉਹਨਾਂ ਦੀ ਫਿਟਿੰਗ ਕਰਨ। ਆਪਾਂ ਜਿਹੜਾ ਕੱਲ੍ਹ ਸੀਗਾ, ਉਹ ਤਾਂ 6 ਦਾ, ਪਰਸੋਂ 6 ਦਾ ਪੈਪ ਬਾਹਰੋਂ ਬਾਹਰ ਕੱਢਿਆ ਸੀਗਾ, ਠੀਕ ਆ ਜੀ, ਸੀਵਰੇਜ ਵਾਲਾ। ਤੇ ਇਸ ਟਾਈਮ ਸੀਟ ਦੇ ਪੈਪ ਘੁੰਮਣੇ ਹੁਣ। ਤੇ ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਵਲੌਗ ਵੇਖਣ ਲਈ, ਠੀਕ ਆ ਜੀ। ਆਪਾਂ ਤੁਹਾਨੂੰ ਸਾਰੀ ਬਾਥਰੂਮ ਦੀ ਫਿਟਿੰਗ ਦਾ ਵਲੌਗ ਵਿਖਾਵਾਂਗੇ, ਕਿੱਦਾਂ ਕਿੱਦਾਂ ਪੈਪ ਲੰਘਦੇ ਆ, ਕਿੱਧਰ ਕਿੱਧਰ ਦੀ ਜਾਂਦੇ ਆ, ਕਿੱਥੋਂ ਦੀ ਘੁੰਮ ਕੇ ਕਿੱਧਰ ਦੀ ਪਾਣੀ ਆਉਂਦਾ ਆ, ਠੀਕ ਆ ਜੀ। ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ। ਬਸ ਜੁੜੇ ਰਹੋ ਸਾਡੇ ਵਲੌਗ ਦੇ ਨਾਲ ਤੁਸੀਂ, PB08 daily vlog ਦੇ ਨਾਲ ਜੁੜੇ ਰਹੋ। ਥੱਲੇ ਥੱਲੇ ਸੈਟਿੰਗ ਜਿਹੀ ਕਰਨ ਦੇ ਆ, ਮਿੱਟੀ ਮੁੱਟੀ ਪੱਟ ਕੇ ਐਨ ਫੇਰ ਪੈਪ ਵਿਛਾਵਾਂਗੇ, ਠੀਕ ਹੈ ਜੀ। ਵਲੌਗ ਵੇਖਣ ਲਈ ਚੈਨਲ ਜ਼ਰੂਰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ। PB08 daily vlog channel ਜ਼ਰੂਰ ਸਾਰੇ ਜਾਣੇ ਸਬਸਕ੍ਰਾਈਬ ਕਰੋ। ਜਿਹੜੇ ਭਰਾ ਆਪਣੇ ਨਵੇਂ ਜੁੜੇ, ਭੈਣਾਂ ਨਵੀਆਂ, ਉਹ ਵੀ ਚੈਨਲ ਜ਼ਰੂਰ ਸਾਡੇ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਥੋੜ੍ਹੇ ਟਾਈਮ ਬਾਅਦ। ਹਾਂਜੀ ਦੋਸਤੋ, ਆਹ ਵਾਲਾ ਜਿਹੜਾ ਹੈਗਾ ਆ ਆਪਣੇ AC ਦਾ ਪੈਪ ਆ, ਤੇ ਇਹ ਆਪਾਂ ਇੱਧਰ ਦੀ ਕੱਢ ਦੇਣਾ। ਉਹ ਦੇਖੋ, ਥੱਲਿਓਂ ਦੀ ਨਾਲ ਨਾਲ ਦੀ ਪੈਪ ਉੱਧਰ ਦੀ ਕੱਢ ਦੇਣਾ ਤੇ ਉੱਥੋਂ ਦੀ ਸਿੱਧਾ ਉਹ ਫਲੋਰ ਟਰੈਪ ਵਿੱਚ ਸਿੱਧਾ ਸੀਟ ਵਾਲੇ ਉੱਧਰ ਦੀ ਵਾਸ਼ ਬੇਸਿਨ ਜਿਹੜਾ ਫਲੋਰ ਟਰੈਪ ਲੱਗਣਾ ਨਾ, ਫਲੋਰ ਟਰੈਪ, ਉੱਥੋਂ ਦੀ ਪੈਪ ਕੱਢ ਦੇਣਾ ਇਹ ਵਾਲਾ AC ਵਾਲਾ। ਜਦੋਂ AC ਦਾ ਕੋਈ ਪਾਣੀ ਤਿਪਕਾ ਤਿਪਕਾ ਚੋਂਦਾ ਨਾ, ਉਹ ਇੱਧਰ ਦੀ ਆਪਾਂ ਕੱਢ ਦੇਣਾ, ਉਹ ਉੱਥੋਂ ਦੀ ਫਲੋਰ ਟਰੈਪ ਵਿੱਚ ਸਿੱਟ ਦੇਣਾ। ਤੇ ਇਹ ਵਾਲੇ ਪੈਪ ਜਿਹੜੇ ਹੈਗੇ ਆ, ਇੱਥੋਂ ਦੀ ਆਹ ਕੱਟਿਆ ਹੈਗਾ ਪੈਪ, ਉਹ ਟੀ ਰੱਖੀ, ਇੱਥੋਂ ਦੀ ਐਲਬੋ ਪਾ ਕੇ ਤੇ ਸਿੱਧੇ ਉਹ ਉੱਥੇ ਸੀਟ ਦਾ ਪੈਪ ਹੋ ਗਿਆ, ਠੀਕ ਆ। ਇੱਥੇ ਬਣਾ ਦੇਣੀ ਆਪਾਂ ਹੌਦੀ, ਇਹ 'ਚ ਹੌਦੀ ਦਾ ਸਾਰਾ ਇਹ 'ਚ ਡਿੱਗੂ, ਉੱਧਰੋਂ ਸਿੱਧਾ ਉਹ ਉੱਧਰ ਨੂੰ ਸੀਵਰੇਜ ਸਿੱਧਾ ਬਾਹਰ ਨੂੰ, ਕਿਉਂਕਿ ਇੱਥੇ ਕਿਹੜਾ ਦੁਕਾਨ 'ਚ ਇੰਨਾ ਯੂਜ਼ ਕਰਨਾ ਬਾਥਰੂਮ, ਉਹਦਾ ਕਿਤੇ ਆ ਬਾਥਰੂਮ ਬੂਥਰੂਮ ਕਰ ਲਿਆ ਜਾਂ ਕੋਈ ਪੇਸ਼ੈਂਟ ਆ ਗਿਆ ਤਾਂ, ਉੱਦਾਂ ਨਹੀਂ, ਠੀਕ ਆ। ਤੇ ਉਹ ਦੇਖੋ, ਸਿੱਧਾ ਪੈਪ ਉੱਥੋਂ ਦੀ ਉੱਥੇ ਵਾਸ਼ ਬੇਸਿਨ ਸਾਹਮਣੇ ਲੱਗ ਜਾਣਾ। ਤੇ ਉਹ ਹੈਗਾ ਆ ਉਹ ਆਪਣੇ ਫਿਲਟਰ ਦਾ ਪੁਆਇੰਟ ਵੀ ਦੇ ਦਿੱਤਾ ਉੱਥੇ ਨਾਲ ਹੀ। ਤੇ ਇਹ ਏਸੀ ਵਾਲਾ ਹੋ ਗਿਆ। ਠੀਕ ਆ ਜੀ, ਹੁਣ ਆਪਾਂ ਸਿੱਟ ਲਈਏ ਇੱਕ ਬੋਰੀ ਦਾ ਮਾਲ ਤੇ ਆਹ ਪੈਪ ਨੂੰ ਬੰਨ੍ਹਣਾ ਹੁਣ। ਬਾਕੀ ਤੁਸੀਂ ਜੁੜੇ ਰਹੋ ਵਲੋਗ ਵੇਖਣ ਲਈ ਸਾਡੇ ਨਾਲ। ਬਾਕੀ ਤੁਸੀਂ ਸਾਡੀ ਵੀਡੀਓ ਜ਼ਰੂਰ ਦੇਖਿਆ ਕਰੋ। ਠੀਕ ਹੈ ਜੀ, ਵਲੋਗ ਵੇਖਣ ਲਈ ਜੁੜੇ ਰਹੋ। ਲੋ ਜੀ, ਇੱਕ ਬੋਰੀ ਦਾ ਮਾਲ ਸਿੱਟ ਲਿਆ ਤੇ ਹੁਣ ਆਪਾਂ ਇਹਨੂੰ ਰਲਾਵਾਂਗੇ ਤੇ ਰਲਾ ਕੇ ਫੇਰ ਪੈਪ ਇਸ ਤੋਂ ਬਾਅਦ ਬੰਨਾਂਗੇ। ਉਹ ਦੇਖੋ, ਉੱਥੋਂ ਦੀ ਪੈਪ ਕੱਢੇ ਉੱਪਰੋਂ ਦੀ ਟੈਂਕੀ ਦੇ ਸਿੱਧੇ। ਉਹ ਦੇਖੋ, ਚਾਰ ਦੇ ਪੈਪ ਪਾਤੇ, ਇੱਕ ਉੱਪਰ ਨੂੰ ਕਨੈਕਸ਼ਨ ਦੇ ਦਿੱਤਾ ਤੇ ਇੱਕ ਹੈਗੀ ਆ ਉਹਦੀ ਟੋਇਲਟ ਸੀਟ ਦਾ, ਸਿੱਧਾ ਇੱਧਰ ਨੂੰ ਬਾਹਰ। ਉਹ ਜੀ, ਆਹ ਮਾਲ ਆਪਣਾ ਬੋਰੀ ਦਾ ਇੱਕ ਰਲ ਚੱਲਾ ਆ ਤੇ ਹੁਣ ਆਪਾਂ ਇਹ ਪੈਪ ਦੀ ਫਿਟਿੰਗ ਬੰਨਾਂਗੇ ਸਾਰੀ, ਬੰਨ੍ਹ ਦੇਣਾ ਉਹ ਤੱਕ ਇੱਧਰ ਨੂੰ ਸਾਰਾ ਹੀ ਮਾੜਾ ਮਾੜਾ ਉੱਪਰ ਵੀ ਬੰਨ੍ਹ ਦੇਣਾ ਇੱਟਾਂ ਲਾ ਕੇ। ਤੇ ਆਹ ਤਾਂ ਬੰਨ੍ਹਿਆ ਹੀ ਆ, ਉੱਥੋਂ ਬੰਨ੍ਹਣਾ ਬਸ। ਤੇ ਉਹ ਉੱਪਰ ਸੀਮੈਂਟ ਭਰ ਦੇਣਾ ਲਾ ਕੇ ਕੁਛ ਮਾੜਾ ਜਿਹਾ ਉਹਦੇ ਉੱਤੇ ਇੱਟਾਂ ਉੱਟਾਂ। ਤੇ ਕੰਮ ਸਾਰਾ ਤਸੱਲੀ ਬਖਸ਼ ਨੇ ਕੀਤਾ, ਜਿੰਨਾ ਵੀ ਕੀਤਾ ਹਨਾ, ਸਾਰਾ ਹੀ ਤਸੱਲੀ ਨਾਲ, ਕੋਈ ਕਾਹਲੀ ਨਹੀਂ, ਕੋਈ ਟੋਆ ਨਹੀਂ, ਐਨ ਤਸੱਲੀ ਬਖਸ਼ ਨਾਲ ਕੰਮ ਕਰੀਦਾ। ਠੀਕ ਆ ਕਿ ਨਹੀਂ? ਉਹ ਵਾਲਾ ਬਾਅਦ ਚੋਂ ਤਾਂ ਨਹੀਂ ਪੈਪ ਲਾ ਲਾਂਗੇ, ਸੀਟ ਦਾ ਪੈਪ ਆ। ਜਦੋਂ ਇਹਨਾਂ ਨੇ ਫਰਸ਼ ਫੁਰਸ਼ ਪਾ ਲਿਆ, ਸੀਟਾਂ ਲੱਗਣੀਆਂ ਹੋਣਗੀਆਂ, ਉਦੋਂ ਸਾਰਾ ਆਪਾਂ ਪੈਪ ਕੱਢ ਲੈਣਾ ਉੱਪਰੋਂ। ਠੀਕ ਆ ਕਿ ਨਹੀਂ? ਉਹ ਉੱਥੋਂ ਵੀ ਫਲੋਰ ਟਰੈਪ ਜਿਹੜਾ, ਉੱਥੋਂ ਵੀ 4-5 ਇੰਚੀ ਉੱਪਰ ਨੂੰ ਰੱਖ ਦਾਂਗੇ, ਬਾਅਦ 'ਚੋਂ ਉਹ ਵੀ ਕੱਢ ਦਾਂਗੇ, ਵੱਢ ਦਾਂਗੇ ਥੋੜ੍ਹਾ ਜਿਹਾ, ਫੇਰ ਆਪਣਾ ਉੱਧਰ ਵੀ ਵਾਸ਼ ਬੇਸਿਨ ਲੱਗ ਜਾਊਗਾ। ਹਾਂਜੀ ਗਾਇਸ, ਲੋ ਜੀ, ਆਪਾਂ ਪਹੁੰਚ ਗਏ ਹੁਣ ਘਰੇ ਤੇ ਹਨੇਰਾ ਹੋ ਹੀ ਗਿਆ, ਟਾਈਮ ਕਾਫੀ ਹੋ ਗਿਆ। ਤੇ ਨੂਰ ਦੇਖੋ ਕੀ ਕਰਨ ਡਈ, ਖੇਡਣ ਡਈ ਆ। ਇਹ ਕਿਹੜੀ ਖੇਡ ਓਏ ਨੰਨੂ? ਇਹ ਕਿਹੜੀ ਖੇਡ ਆ ਤੇਰੀ? ਹੈਂ? ਕੱਪੜੇ ਕੁੱਪੜੇ ਲਾਹ ਕੇ ਤੇ ਨਹਾਈਏ ਮਾੜਾ ਮੋਟਾ, ਮੂੰਹ ਹੱਥ ਧੋਈਏ।
ਕੀ? ਹਾਂ, ਕਿਹਦੀ ਜੁੱਤੀ ਓਏ?
ਮੰਮਾ ਦੀ।
ਮੰਮਾ ਦੀ? ਨਵੀਂ ਲੈਂਦੀ?
ਹਾਂ।
ਸੱਚੀ? ਹੈਂ? ਹੁਣੀ ਲੈਂਦੀ ਆ?
ਨਹੀਂ।
ਹਾਂ। ਕਦੋਂ ਦੀ ਲੈਂਦੀ?
ਅੱਛਾ।
ਨਵੀਂ ਜੁੱਤੀ ਪਾ ਘੁੰਮਦਾ ਨਾ। ਹੈਂ?
ਅੱਛਾ, ਘੁੰਮਦੀ ਆ।
ਕੀ ਘੁੰਮਦੀ ਆ?
ਅੱਛਾ।
ਕੌਣ?
ਬਾਜੀ ਘੁੰਮਦੀ ਆ।
ਹੈਂ?
ਅੱਛਾ, ਅੱਛਾ।
ਕੌਣ ਘੁੰਮਦੀ?
ਮੰਮਾ ਘੁੰਮਦੀ ਆ।
ਮੰਮਾ ਘੁੰਮਦੀ ਆ?
ਹਾਂ।
ਅੱਛਾ।
ਘੁੰਮਦੀ ਕਹਿੰਦੀ ਆ। ਘੁੰਮਦੀ ਕਹਿੰਦੀ ਆ।
ਆ ਨਹਾ ਕੇ ਹਟਿਆ ਓਏ?
ਨਹੀਂ।
ਨਹਾਤਾ ਨਹੀਂ? ਨਹਾਤਾ ਸੀਗਾ? ਤਾਂ ਹੀ ਵਾਲ ਖੁੱਲ੍ਹੇ ਛੱਡੇ ਹਨਾ?
ਮੇਰਾ ਵੀ ਆ ਨਾ।
ਹੈਂ?
ਮੇਰਾ।
ਕੀ?
ਮੇਰਾ ਵੀ ਆ।
ਕੀ ਕਹੀ ਜਾਨਾ, ਮੈਨੂੰ ਨਹੀਂ ਸਮਝ ਆਉਂਦੀ ਓਏ। ਹੈਂ ਓਏ? ਕੀ ਕਹਿਣਾ? ਕੀ ਕਹਿਣਾ ਇਹ?